ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ Dr Satnam singh. ਦੋਸਤੋ, ਸਾਡੇ ਕੋਲੇ ਪੇਸ਼ੈਂਟ ਆਇਆ ਦਸ ਗਿਆਰਾਂ ਦਿਨ ਪਹਿਲਾਂ, Canada ਤੋਂ ਪੇਸ਼ੈਂਟ ਆਏ ਸੀ। ਇਹ ਸਾਡੀ ਵੀਡੀਓ ਦੇਖਦੇ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਫੋਲੋ ਕੀਤਾ ਤੇ ਫੋਲੋ ਕਰਨ ਤੋਂ ਬਾਅਦ ਇਹਨਾਂ ਨੂੰ ਪ੍ਰੋਬਲਮ ਸੀ ਕਾਫੀ ਸਮੇਂ ਤੋਂ। ਪ੍ਰੋਬਲਮ ਕੀ ਸੀ ਕਿ ਇਹਨਾਂ ਦੀਆਂ ਲੱਤਾਂ ਦੇ ਵਿੱਚ ਦਿੱਕਤ ਆਉਂਦੀ ਸੀ ਕਾਫੀ ਲੰਬੇ ਸਮੇਂ ਤੋਂ। ਇਹਨਾਂ ਨੇ ਟ੍ਰੀਟਮੈਂਟ ਕਾਫੀ ਜਗ੍ਹਾ ਤੇ ਕਰਵਾਈ, ਲੇਕਿਨ ਕੋਈ ਫਰਕ ਨਹੀਂ ਲੱਗ ਰਿਹਾ ਸੀ। ਫਿਰ ਆਪਣੇ ਨਾਲ ਇਹਨਾਂ ਨੇ ਸੰਪਰਕ ਕੀਤਾ। ਸੰਪਰਕ ਕਰਨ ਤੋਂ ਬਾਅਦ ਇਹ ਲੁਧਿਆਣੇ ਦੇ ਵਿੱਚ ਰਹਿ ਰਹੇ ਨੇ। ਲੁਧਿਆਣੇ ਤੋਂ ਸਾਡੇ ਕੋਲੇ Bathinda ਏ ਦੇ ਵਿੱਚ ਡੇਲੀ ਟ੍ਰੀਟਮੈਂਟ ਕਰਵਾਉਣ ਆਉਂਦੇ ਨੇ ਤੇ ਇਹਨਾਂ ਨੂੰ ਅਸੀਂ ਦਸ ਤੋਂ ਗਿਆਰਾਂ ਦਿਨ ਬੋਲੇ ਸੀ। ਅੱਜ ਇਹਨਾਂ ਨੂੰ ਦਸ ਗਿਆਰਾਂ ਦਿਨ ਹੋ ਗਏ ਪੇਸ਼ੈਂਟ ਨੂੰ ਟ੍ਰੀਟਮੈਂਟ ਕਰਵਾਏ ਹੋਏ ਨੂੰ। ਅੱਜ ਇਹਨਾਂ ਨੂੰ ਪੁੱਛਦੇ ਆ ਕਿ ਜੋ ਜੋ ਸਾਡੇ ਕੋਲ ਸਮੱਸਿਆ ਲੈ ਕੇ ਆਏ ਸੀ, ਉਸ ਦੇ ਵਿੱਚ ਕਿੰਨੇ ਪਰਸੈਂਟ ਤੱਕ ਫਰਕ ਪਿਆ ਤੇ ਨਾਲ ਹੀ ਇਹ ਹੋਰ ਮਰੀਜ਼ਾਂ ਨੂੰ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਮੇਰੇ ਸਰੋਤਿਆਂ ਨੂੰ, ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਮੈਂ ਸਭ ਤੋਂ ਪਹਿਲਾਂ ਇੰਨੀ ਖੁਸ਼ ਹੋ ਕੇ ਤੁਹਾਨੂੰ ਮਿਲ ਕਹਿ ਰਹੀ ਹਾਂ, ਡਾਕਟਰ ਸਾਹਿਬ ਨੂੰ ਵਧਾਈ ਦੇ ਰਹੀ ਹਾਂ, ਤੁਹਾਨੂੰ ਵੀ ਮੈਸੇਜ ਦੇ ਰਹੀ ਹਾਂ ਕਿ ਮੈਂ ਇੱਥੇ ਆ ਕੇ ਹਰ ਪ੍ਰੋਬਲਮ ਮੇਰੀ ਸੋਲਵ ਹੋ ਗਈ ਹੈ। ਮੇਰੇ ਲੱਤਾਂ ਦੀ ਬੜੀ ਪ੍ਰੋਬਲਮ ਸੀਗੀ, ਸਟੋਮਕ ਦੀ ਪ੍ਰੋਬਲਮ ਸੀਗੀ। ਮੈਂ ਇਹਨਾਂ ਨੂੰ ਤਕਰੀਬਨ Canada ਦੋ ਸਾਲ ਤੋਂ ਵਾਚ ਕਰਦੀ ਹਾਂ ਤੇ ਮੈਂ ਨਿਸ਼ਾਨਾ ਬਣਾਇਆ ਸੀ ਕਿ ਮੈਂ ਜਦ ਵੀ ਇੰਡੀਆ ਗਈ ਤਾਂ ਮੈਂ ਇਹਨਾਂ ਕੋਲੇ ਜਾਊਂਗੀ। ਉੱਥੋਂ ਮੈਂ ਪੜ੍ਹਦੀ ਰਹੀ, ਪੜ੍ਹਦੀ ਰਹੀ, ਇਹਨਾਂ ਦੇ ਵਿਊਜ਼ ਵੀ ਦੇਖਦੀ ਰਹੀ ਤੇ ਮੈਂ ਇਹਨਾਂ ਦੀ ਨੌਲੇਜ ਵੀ ਦੇਖਦੀ ਰਹੀ ਤੇ ਮੈਨੂੰ ਆਪ ਨੂੰ ਬੜਾ ਚੰਗਾ ਲੱਗਿਆ ਕਿ ਵੀ ਜੋ ਕੁਛ ਮੇਰਾ ਨਿਊਰੋ ਸਿਸਟਮ ਦਾ ਸਾਰੀ ਗੜਬੜ ਸੀਗੀ, ਸਟੋਮਕ ਵੀ ਨਾਲ ਸੀ, ਪਰ ਜਿੰਨੀਆਂ ਮੇਰੀਆਂ ਲੱਤਾਂ ਦੀ ਟਿੰਗਲਿੰਗ ਸੀ, ਸਟਿਫਨੈਸ ਸੀ, ਟਾਈਟਨੈਸ ਸੀ, ਬਹੁਤ ਜ਼ਿਆਦਾ ਸੀ ਕਿ ਮੈਂ ਤੁਰਨਾ, ਉੱਠਣਾ, ਬੈਠਣਾ ਵੀ ਮੈਨੂੰ ਮੁਸ਼ਕਲ ਲੱਗਦਾ ਸੀਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਮੈਂ ਦੇਖਿਆ, ਪੜ੍ਹਿਆ ਤੇ ਮੈਂ ਕਿਹਾ ਇਹ ਤਾਂ ਸਾਰੀਆਂ ਬਿਮਾਰੀਆਂ ਮੇਰੀਆਂ ਨਾ ਡਾਕਟਰ ਸਾਹਿਬ ਕੋਲ ਹੈਗੀਆਂ ਨੇ।
ਹਮ।
ਤੇ ਫਿਰ ਮੈਂ ਗੱਲਬਾਤ ਕਰਦਾ ਵੀ ਮੈਂ ਅੰਡਰਸਟੈਂਡ ਕੀਤਾ ਕਿ ਮੈਨੂੰ ਇਹਨਾਂ ਕੋਲੇ ਜ਼ਰੂਰ ਜਾਣਾ ਚਾਹੀਦਾ ਹੈ। ਫਿਰ ਇੱਥੇ ਆ ਕੇ ਮੈਂ ਪਹਿਲਾਂ ਥੋੜਾ ਬਿਜ਼ੀ ਰਹੀ ਤੇ ਫਿਰ ਚਲੋ ਮੈਂ ਡਾਕਟਰ ਸਾਹਿਬ ਕੋਲ ਆਈ।
ਠੀਕ ਹੈ।
ਇੱਥੇ ਆ ਕੇ ਤੇ ਮੈਂ ਇੰਨੀ ਖੁਸ਼ ਹੋਈ ਆ, ਤੁਹਾਨੂੰ ਸਾਰਿਆਂ ਨੂੰ ਅਰਜ਼ ਕਰਦੀ ਹਾਂ ਕਿ ਮੇਰੇ ਇੰਨੀ ਲੱਤਾਂ ਦੀ ਪ੍ਰੋਬਲਮ ਸੀ, ਅੱਜ ਮੈਂ ਇਹ ਕਹਿ ਸਕਦੀ ਹਾਂ, ਅੱਜ ਮੇਰਾ ਗਿਆਰ੍ਹਵਾਂ ਦਿਨ ਆ ਕਿ ਮੈਨੂੰ ਪੰਜਾਹ ਪਰਸੈਂਟ ਠੀਕ ਹੋ ਗਿਆ। ਜਿਹੜੀ ਬਿਮਾਰੀ ਕਿ ਮੈਂ ਤੁਹਾਨੂੰ ਜਿਵੇਂ ਇਹ ਕਹਿ ਦੇਵਾਂ ਪੰਜ ਸਾਲ ਬਹੁਤ ਜ਼ਿਆਦਾ ਸੀ, ਬਚਪਨ ਤੋਂ ਹੀ ਸੀ। ਤਾਂ ਆਪਣੇ ਮਾਪੇ ਨੂੰ, ਅੰਮੀ ਨੂੰ ਕਹਿੰਦੇ ਹੁੰਦੇ ਸੀ, ਹਾਏ ਮੇਰੀ ਲੱਤਾਂ ਦੁਖਦੀਆਂ, ਹਾਏ ਮੇਰੀ ਲੱਤਾਂ ਦੁਖਦੀਆਂ, ਪਰ ਲੱਤਾਂ ਨੂੰ ਕੋਈ ਜਾਣਦਾ ਨਹੀਂ। ਇੰਨੀ ਹਾਰਡ ਵਰਕ ਕੀਤਾ ਮੇਰੇ ਤੇ, ਇੰਨੀ ਮਿਹਨਤ ਕੀਤੀ ਹੈ, ਇਹਨਾਂ ਦੀ ਨੌਲੇਜ ਇੰਨੀ ਮੇਰੇ, ਇਹਨਾਂ ਨੇ ਜਿੰਨੇ ਵੀ ਮੇਰੀ ਟ੍ਰੀਟਮੈਂਟ ਆਪਣੇ ਹੱਥਾਂ ਦੇ ਨਾਲ ਮੈਨੂਅਲ ਕੀਤੀ ਆ, ਬਹੁਤ ਹੀ ਜ਼ਿਆਦਾ, ਬਹੁਤ ਹੀ ਵਧੀਆ, ਬੜਾ ਹਾਰਡ ਵਰਕ ਕੀਤਾ ਹੈ ਤੇ ਬੜੇ ਓਨੈਸਟ ਵੀ ਨੇ ਤੇ ਹੈਪੀ ਵੀ ਨੇ, ਜ਼ਿਆਦਾ ਖੁਸ਼ ਰਹਿੰਦੇ ਆ ਕਦੀ ਇਹਨਾਂ ਨੂੰ। ਬੰਨ ਕੇ ਬੇਨਤੀ ਆ ਕਿ ਜਿੱਦਾਂ ਮੈਂ ਆਪਣੀ ਇੱਥੋਂ ਖੁਸ਼ੀਆਂ ਨਾਲ ਝੋਲੀਆਂ ਭਰੀਆਂ ਨੇ, ਤੇ ਜਿਹਨੂੰ ਵੀ ਮੇਰੇ ਕਿਸੇ ਭੈਣ ਭਰਾ ਨੂੰ ਇਹ ਤਕਲੀਫ ਹੈਗੀ ਆ ਤੇ ਤੁਸੀਂ ਜ਼ਰੂਰ ਆ ਕੇ ਇਹਨਾਂ ਨੂੰ ਦਰਸ਼ਨ ਦਿਓ, ਤੁਸੀਂ ਮੇਰੇ ਵਾਂਗੂ ਆਪਣੀਆਂ ਖੁਸ਼ੀ ਨਾਲ ਝੋਲੀਆਂ ਭਰ ਕੇ ਲੈ ਕੇ ਜਾਓ।
ਠੀਕ ਹੈ ਜੀ। ਤੇ ਜਿਹੜੀ ਤੁਸੀਂ ਹੁਣ ਪ੍ਰੋਬਲਮ ਲੈ ਕੇ ਆਏ ਸੀ, ਉਹ ਤੁਹਾਡੀ ਹ- ਠੀਕ ਹੈ।
ਸਤਿ ਸ੍ਰੀ ਅਕਾਲ।
ਉਸ ਤੋਂ ਬਾਅਦ ਜਿੰਨੀ ਪ੍ਰੋਬਲਮ ਰਹਿ ਗਈ ਹੈ, ਉਸ ਤੋਂ ਬਾਅਦ ਵੀ ਤੁਸੀਂ ਟ੍ਰੀਟਮੈਂਟ ਕਰਵਾਉਣ ਆਉਣਾ ਸਾਡੇ ਕੋਲ, ਹਨਾ ਜੀ?
ਹਾਂਜੀ, ਮੈਂ ਇਸ ਤੋਂ ਬਾਅਦ ਮੈਂ ਹੁਣ ਥੋੜੇ ਦਿਨਾਂ ਦਾ ਗੈਪ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ?
ਇਹਨਾਂ ਨੂੰ ਆਲਰੇਡੀ ਮੈਸੇਜ ਦਿੱਤਾ ਵੀ ਹੈ, ਹੁਣ ਵੀ ਕਹਿ ਰਹੀ ਹਾਂ, ਦੁਬਾਰਾ ਕਹਿ ਰਹੀ ਹਾਂ ਕਿ ਦੇਖੋ, ਮੈਂ ਰੋਜ਼ ਲੁਧਿਆਣੇ ਤੋਂ Bathinda ਏ ਆਉਂਦੀ ਰਹੀ ਹਾਂ, ਮੈਨੂੰ ਕੁਝ ਫਾਇਦਾ ਲੱਗਿਆ। ਮੈਂ ਵਿੱਚੋਂ ਥੋੜਾ ਗੈਪ ਪਾ ਕੇ ਨੈਕਸਟ ਸੈਸ਼ਨ ਲੈਣ ਲਈ ਵੀ ਮੈਂ ਰੈਡੀ ਹੈਗੀ ਹਾਂ ਤੇ ਮੈਂ ਖੁਸ਼ ਹਾਂ ਤੇ ਮੈਂ ਹੰਡਰਡ ਪਰਸੈਂਟ ਹੈਪੀ ਹਾਂ ਕਿ ਮੈਂ ਬਹੁਤ ਠੀਕ ਹੋ ਗਈ ਹਾਂ ਇੱਥੇ ਆ ਕੇ।
ਜੀ ਦੋਸਤੋ, ਬਹੁਤ ਵਧੀਆ ਰਿਜ਼ਲਟ ਮਿਲਿਆ ਇਹਨਾਂ ਨੂੰ, ਠੀਕ ਹੈ। ਲੇਕਿਨ ਜੇਕਰ ਫਿਰ ਵੀ ਕਿਸੇ ਨੂੰ ਹੋਰ ਵੀ ਪ੍ਰੋਬਲਮ ਆ ਰਹੀ ਹੈ ਇਸ ਤੋਂ ਪ੍ਰੋਬਲਮ ਤੋਂ ਬਿਨਾਂ, ਜਿਵੇਂ ਲੱਤਾਂ 'ਚ ਦਰਦ ਆਮ ਗੱਲ ਹੈ ਅੱਜ ਦੇ ਸਮੇਂ ਦੇ ਵਿੱਚ, ਹੈ ਨਾ, Cervical ਵੀ ਆਮ ਗੱਲ ਹੈ, ਨਿਊਰੋ ਦੀ ਪ੍ਰੋਬਲਮ ਹੈ, ਪੇਟ ਦੀ ਪ੍ਰੋਬਲਮ ਹੈ, ਕੋਈ ਵੀ ਸਮੱਸਿਆ ਹੈ ਤੇ ਤੁਸੀਂ ਜੂਝ ਰਹੇ ਹੋ ਤਾਂ ਇੱਕ ਵਾਰੀ ਸੰਪਰਕ ਕਰ ਸਕਦੇ ਹੋ। ਧੰਨਵਾਦ, thank you.